ਘਰ ਦੀ ਵੱਡੀ ਨੂੰਹ ਹੋਣ ਦੇ ਨਾਤੇ ਕਿੰਨੇ ਕੁ ਫਾਇਦੇ ਤੇ ਕਿੰਨੇ ਕੁ ਨੁਕਸਾਨ ਨੇ, ਤੇ ਜਾਂ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ, ਤੇ ਆਜੋ ਇਸ ਗੱਲ ਤੇ ਅੱਜ ਕਰਦੇ ਹਾਂ ਆਪਾਂ ਚਰਚਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸੁਣਾਓ, ਸਭ ਠੀਕ ਠਾਕ ਜੀ? I hope so ਕਿ ਸਾਰੇ ਜਣੇ ਬਹੁਤ ਵਧੀਆ ਤੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਸਭ ਨੂੰ, ਚੜ੍ਹਦੀ ਕਲਾ 'ਚ ਹੀ ਰੱਖੇ। ਤੇ ਲਓ ਜੀ, ਅੱਜ ਆਪਾਂ ਸੋਚਿਆ ਵੀ ਸੀਜ਼ਨ ਦੀ ਅਖੀਰਲੀ ਭਿੰਡੀ ਖਾ ਲਈ ਜਾਵੇ, ਕਿਉਂਕਿ ਹੁਣ ਭਿੰਡੀਆਂ ਦਾ ਸੀਜ਼ਨ ਜਾ ਰਿਹਾ ਤੇ ਹੁਣ ਸੀਜ਼ਨ ਆ ਜਾਣਾ ਅਗਲੀਆਂ ਸਬਜ਼ੀਆਂ ਦਾ। ਵੈਸੇ ਤਾਂ ਗਰਮੀ ਨੇ ਹੱਦ ਲਾਈ ਪਈ ਹੈ, ਕੋਈ ਹਾਲ ਨਹੀਂ ਛੱਡਿਆ ਗਰਮੀ ਨੇ ਹਜੇ ਤੱਕ ਵੀ। ਤੇ ਆਪਣਾ ਕੀ ਕਹਿੰਦੇ ਨੇ, ਸ਼ਰਾਧ ਵੀ ਖਤਮ ਹੋ ਗਏ ਨੇ, ਨਰਾਤੇ ਵੀ ਤਕਰੀਬਨ ਖਤਮ ਹੋ ਗਏ ਨੇ। ਤੇ ਇਹ ਇੱਕ ਦਿਨ ਦੁਸਹਿਰੇ ਤੋਂ ਪਹਿਲਾਂ ਦੀ ਵੀਡੀਓ ਹੈ। ਤੇ ਸਾਰਿਆਂ ਨੂੰ ਦੁਸਹਿਰਾ ਵੀ ਬਹੁਤ ਬਹੁਤ ਮੁਬਾਰਕ, ਸਭ ਨੂੰ ਵਧਾਈਆਂ ਬਹੁਤ ਬਹੁਤ ਦੁਸਹਿਰੇ ਦੀਆਂ ਵੀ। ਤੇ ਹਜੇ ਤੱਕ ਵੀ ਮਤਲਬ ਕੋਈ ਮੌਸਮ 'ਚ ਚੇਂਜ ਨਹੀਂ ਆ ਰਿਹਾ ਖਾਸ ਇੰਨਾ, ਕਾਫੀ ਗਰਮੀ ਹੈਗੀ ਹੈ ਹਜੇ ਵੀ। ਤੇ ਲਓ ਜੀ, ਅੱਜ ਆਪਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ, ਇੱਕ ਗੱਲ ਕਰ ਰਹੇ ਸੀ ਆਪਾਂ, ਵੱਡੀ ਨੂੰਹ ਹੋਣਾ ਘਰ ਦੀ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਕਿਉਂਕਿ ਮੇਰੇ ਹਿਸਾਬ ਨਾਲ ਤਾਂ ਬਸ ਜ਼ਿੰਮੇਵਾਰੀਆਂ ਦੀ ਪੰਡ ਹੈ ਸਿਰ 'ਤੇ ਜੇ ਆਪਾਂ ਵੱਡੀ ਨੂੰਹ ਹਾਂ। ਤੇ ਬਹੁਤ ਖਾਮੀਆਂ ਤੇ ਬਹੁਤ ਕੁਛ ਹੈ, ਕਿਉਂਕਿ ਜਿਹੜੀ ਪਹਿਲੀ ਤੇ ਵੱਡੀ ਨੂੰਹ ਹੈ, ਹਮੇਸ਼ਾ ਉਹਨੂੰ ਹੀ ਹਰ ਇੱਕ ਦਿੱਕਤ, ਹਰ ਇੱਕ ਚੀਜ਼ ਦਾ ਸਾਹਮਣਾ ਕਰਨਾ ਪਹਿਲਾਂ ਹੀ ਪੈਂਦਾ ਹੈ। ਮੈਨੂੰ ਲੱਗਦਾ ਵੀ ਸ਼ਾਇਦ ਜਦੋਂ ਦੂਜੀ ਨੂੰਹ ਆਉਂਦੀ ਹੈ ਜਾਂ ਅਗਲੀਆਂ ਨੂੰਹਾਂ ਆਉਂਦੀਆਂ ਨੇ ਵੱਡੀ ਨੂੰਹ ਤੋਂ ਬਾਅਦ, ਤੇ ਉਸ ਟਾਈਮ ਬੰਦਾ ਥੋੜ੍ਹਾ ਜਿਹਾ ਆਪਣੇ ਆਪ 'ਚ ਵੀ ਸੁਧਾਰ ਕਰ ਲੈਂਦਾ ਵੀ ਹਾਂ, ਅਸੀਂ ਆਹ ਦੂਜੀ ਵਾਰ ਆਹ ਚੀਜ਼ਾਂ ਨਹੀਂ ਕਰਨੀਆਂ ਜਾਂ ਕੁਛ ਨਹੀਂ ਕਰਨਾ, ਜਾਂ ਉਹਨੂੰ ਆਹ ਚੀਜ਼ ਦੇਣੀ ਹੈ ਜਾਂ ਲੈਣੀ, ਕੁਛ ਵੀ, ਮਤਲਬ ਹੋਰ ਬਹੁਤ ਚੀਜ਼ਾਂ। ਸੁਧਾਰ ਵਾਲੀ ਇੱਕ ਗੱਲ ਨਹੀਂ ਗੀ ਇਕੱਲੀ, ਬਹੁਤ ਚੀਜ਼ਾਂ, ਯਾਨੀ ਕਿ ਦੇਣ ਲੈਣ ਦਾ ਫਰਕ ਜਾਂ ਕੁਛ ਕਈ ਚੀਜ਼ਾਂ, ਮੈਨੂੰ ਲੱਗਦਾ ਵੀ ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ, ਵੀ ਵੱਡੀ ਨੂੰਹ ਨੂੰ ਜ਼ਿਆਦਾ ਫੇਸ ਕਰਨਾ ਪੈਂਦਾ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਕਿ ਮੈਂ ਸੋਚਦੀ ਹਾਂ ਇੱਕ ਵੱਡੀ ਨੂੰਹ ਹੋਣ ਦੇ ਨਾਤੇ ਘਰ ਦੀ। ਸਭ ਤੋਂ ਵੱਡੀ ਗੱਲ ਤਾਂ ਕੁਛ ਕੁ ਦਿਨ ਹੋ ਗਏ, ਕਾਫੀ ਦਿਨਾਂ ਤੋਂ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਮੌਤਾਂ ਹੋਈਆਂ, ਯਾਨੀ ਕਿ ਚਾਰ ਪੰਜ ਮੌਤਾਂ ਤਕਰੀਬਨ 2-3 ਮਹੀਨਿਆਂ ਦੇ ਵਿੱਚ ਹੋ ਗਈਆਂ ਨੇ। ਤੇ ਉਹਨਾਂ ਦੇ ਸੰਸਕਾਰ, ਉਹਨਾਂ ਦੇ ਕਈ ਵਾਰ ਫੁੱਲ, ਕਈ ਵਾਰ ਭੋਗ, ਕਈ ਵਾਰ ਇਕੱਠ, ਉਹਨਾਂ 'ਤੇ ਜਾਣਾ ਆਉਣਾ, ਕਿਉਂਕਿ ਇੱਕ ਜ਼ਿੰਮੇਵਾਰੀ ਬਣ ਗਈ ਹੈ। ਮੰਮੀ ਜਿਹੜੇ ਨੇ, ਸਾਸੂ ਮਾਂ ਮੇਰੀ, ਉਹ ਹਜੇ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਦੀ ਮਤਲਬ ਇੰਨਾ ਤੁਰ ਫਿਰ ਨਹੀਂ ਸਕਦੇ, ਕੁਛ ਗਰਮੀ ਜ਼ਿਆਦਾ ਹੁੰਦੀ ਹੈ। ਜੇ ਉਹ ਜ਼ਿਆਦਾ ਉੱਪਰ ਰਹਿੰਦੇ ਨੇ ਤਾਂ ਪੌੜੀਆਂ ਉਤਰ ਕੇ ਚਲੇ ਜਾਂਦੇ ਨੇ ਜਾਂ ਆ ਜਾਂਦੇ ਨੇ, ਤਾਂ ਫਿਰ ਉਹਨਾਂ ਨੂੰ ਪ੍ਰੋਬਲਮ ਹੋਣ ਲੱਗ ਜਾਂਦੀ ਹੈ, ਅਗਲੇ ਦਿਨ ਉਹ ਬਿਮਾਰ ਹੋ ਜਾਂਦੇ ਨੇ। ਇਸ ਕਰਕੇ ਉਹ ਘੱਟ ਵੱਧ ਜਾਂਦੇ ਨੇ। ਤੇ ਹੁਣ ਤੁਹਾਨੂੰ ਪਤਾ ਵੀ ਜਦੋਂ ਆਪਾਂ ਪਿੰਡ 'ਚ ਰਹਿਣਾ ਹੈ ਨਾ, ਤੇ ਦੁਨੀਆਦਾਰੀ ਹੈ, ਸਾਰੇ ਪਾਸੇ ਦੇਖਣਾ ਪੈਂਦਾ, ਸਾਰਾ ਕੁਛ ਸੋਚਣਾ ਪੈਂਦਾ। ਫਿਰ ਘਰ ਦੇ ਕਿਸੇ ਜੀਅ ਨੂੰ ਤਾਂ ਤੁਹਾਨੂੰ ਪਤਾ ਵੀ ਚੰਗੇ ਮਾੜੇ ਥਾਂ 'ਤੇ ਜਾਣਾ ਹੀ ਪੈਂਦਾ। ਤੇ ਉਸ ਦੇ ਨਾਤੇ ਵੱਡੀ ਨੂੰਹ ਯਾਨੀ ਕਿ ਮੈਂ, ਫਿਰ ਮੈਨੂੰ ਇਹ ਜ਼ਿੰਮੇਵਾਰੀਆਂ ਥੋੜ੍ਹੀਆਂ ਜਿਹੀਆਂ ਨਿਭਾਉਣੀਆਂ ਪੈਂਦੀਆਂ ਨੇ। ਅਤੇ ਪਿਛਲੇ ਕੁਛ ਦਿਨਾਂ 'ਚ ਗਰਮੀ ਵੀ ਬਹੁਤ ਜ਼ਿਆਦਾ ਸੀ, ਕਿਉਂਕਿ ਜਿਹੜੀ ਛੋਟੀ ਨੂੰਹ ਹੈ ਉਹ ਤੁਹਾਨੂੰ ਪਤਾ ਫਿਰ ਅਗਲਾ ਕਹਿੰਦਾ ਵੀ ਹਜੇ ਨਵੀਂ ਵਿਆਹੀ ਆਈ ਹੈ, 2-3 ਸਾਲ ਹੋਏ ਨੇ, ਵੀ ਹਜੇ ਉਹ ਇਹਨਾਂ ਕੰਮਾਂ 'ਚ ਨਹੀਂ ਜਾ ਸਕਦੀ। ਅਤੇ ਵੱਡੀ ਨੂੰ ਪਤਾ ਵੀ ਉਹਨੂੰ 12, 13, 14 ਸਾਲ ਹੋ ਗਏ ਨੇ ਇੱਥੇ ਆਈ ਨੂੰ, ਉਹ ਜਾ ਸਕਦੀ ਹੈ ਪਿੰਡ ਦੇ ਵਿੱਚ ਚੰਗੇ ਮਾੜੇ ਥਾਂ 'ਤੇ। ਅਤੇ ਉਹ ਸਾਰੀਆਂ ਜ਼ਿੰਮੇਵਾਰੀਆਂ ਯਾਨੀ ਕਿ ਹੁਣ ਮੇਰੇ 'ਤੇ ਨੇ। ਮੈਨੂੰ ਇਹ ਲੱਗਦਾ ਵੀ ਹੁਣ ਉਹ ਜ਼ਿੰਮੇਵਾਰੀਆਂ, ਪਤਾ ਕੀ ਹੁੰਦਾ, ਵੈਸੇ ਨਾ ਵੀ ਜਾਓ ਕੋਈ ਐਡਾ ਜ਼ਰੂਰੀ ਨਹੀਂ ਗਾ, ਪਰ ਫਿਰ ਵੀ ਜਦੋਂ ਆਪਾਂ ਦੁਨੀਆਂਦਾਰੀ 'ਚ ਆਪਾਂ ਪਿੰਡ ਦੇ ਵਿੱਚ ਰਹਿ ਰਹੇ ਹਾਂ ਅਤੇ ਹਰ ਇੱਕ ਦੇ ਮੂੰਹ ਮੱਥੇ ਲੱਗਣਾ ਹੁੰਦਾ, ਫਿਰ ਕੱਲ੍ਹ ਨੂੰ ਆਪਾਂ ਕਿਸੇ ਦੇ ਐਵੇਂ ਮੱਥੇ ਨਹੀਂ ਲੱਗ ਸਕਦੇ। ਅਗਲਾ ਕਹਿੰਦਾ ਉਸ ਟਾਈਮ ਤਾਂ ਤੁਸੀਂ ਚੰਗੇ ਮਾੜੇ 'ਤੇ ਆਏ ਨਹੀਂ, ਹੈ ਨਾ, ਕੱਲ੍ਹ ਨੂੰ ਆਪਾਂ ਕਿਸੇ ਤੋਂ ਕੀ ਉਮੀਦ ਰੱਖਾਂਗੇ। ਅਤੇ ਇਸ ਨਾਤੇ ਵੀ ਤਾਂ ਚਲੋ ਬਾਕੀ ਆਂਦੇ ਨਹੀਂ ਹੁੰਦੇ ਵੀ ਬਹੁਤ ਜ਼ਿਆਦਾ ਸੋਚਣਾ ਵੀ ਪੈਂਦਾ ਹੁੰਦਾ ਵੀ ਕਿਵੇਂ ਆਪਾਂ ਮਤਲਬ ਸਮਾਜ ਦੇ ਵਿੱਚ ਰਹਿਣਾ। ਅਤੇ ਉਸ ਤਰੀਕੇ ਨਾਲ ਕਾਫੀ ਇਕੱਠ ਵੀ ਖਾਧੇ, ਪਰ ਮੈਂ ਕਈ ਵਾਰ ਹੱਸਦੀ ਹੁੰਦੀ ਹਾਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਅਤੇ ਗਰਮੀ ਦੇ ਵਿੱਚ ਮੈਨੂੰ ਜਾਣ ਦੀ ਬਿਲਕੁਲ ਆਦਤ ਨਹੀਂ ਗੀ ਅਤੇ ਮੇਰਾ ਗਰਮੀ 'ਚ ਵੈਸੇ ਵੀ ਬੁਰਾ ਹਾਲ ਹੋ ਜਾਂਦਾ ਬਾਹਰ। ਪਤਾ ਨਹੀਂ ਏਸੀਆਂ 'ਚ ਰਹਿਣ ਗਿੱਝ ਗਏ ਆ ਜਾਂ ਕੀ, ਸਰੀਰ ਇੰਨੇ ਸੋਹਲ ਹੋ ਗਏ ਨੇ ਵੀ ਕੁਛ ਗਰਮੀ ਸਰਦੀ ਝੱਲਦੇ ਹੀ ਨਹੀਂ ਹੈਗੇ। ਅਤੇ ਉਸ ਤੋਂ ਬਾਅਦ ਆਣ ਕੇ ਘਰ ਦੇ ਕੰਮ ਕਾਰ ਪਹਿਲਾਂ ਕਰਕੇ ਜਾਣੇ, ਫਿਰ ਉੱਥੇ ਜਾਣਾ, ਫਿਰ ਆਣ ਕੇ ਫਿਰ ਘਰ ਦੇ ਕੰਮ ਕਾਰ ਕਰਨੇ, ਫਿਰ ਸੁੱਖ ਨਾਲ ਸਹਿਜ ਪਾਠ ਰੱਖਿਆ ਹੋਇਆ, ਉਹਨਾਂ ਦੇ ਭੋਗ ਪੈਣੇ ਨੇ ਹੁਣ 9 ਨਵੰਬਰ ਨੂੰ, ਉਹ ਕੰਪਲੀਟ ਕਰਨਾ, ਉਹ ਸੋਚਣਾ ਵੀ ਟਾਈਮ ਨਾਲ ਆਪਣਾ ਪੂਰਾ ਹੋ ਜੇ। ਫਿਰ ਘਰ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੋਰ ਵੀ ਨੇ, ਬੱਚਿਆਂ ਦੀਆਂ, ਘਰ ਵਾਲੇ ਦੀ, ਹੈ ਨਾ, ਉਹ ਚੀਜ਼ਾਂ ਦੇਖਣੀਆਂ ਕਰਨੀਆਂ ਅਤੇ ਹਰ ਇੱਕ ਚੀਜ਼ ਮੈਨੇਜ ਕਰਦਿਆਂ ਕਰਦਿਆਂ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਖਾਮੀ ਰਹਿ ਹੀ ਜਾਂਦੀ ਹੈ। ਅਤੇ ਉਹ ਚੀਜ਼ਾਂ ਨੂੰ ਬਸ ਦੇਖਦੇ ਦੇਖਦੇ, ਕਿਉਂਕਿ ਸਵੇਰੇ ਵੀ ਕੰਮ ਹੁੰਦੇ ਨੇ, ਸ਼ਾਮ ਨੂੰ ਵੀ ਕੰਮ ਹੁੰਦੇ ਨੇ, ਦੁਪਹਿਰਾਂ ਵੇਲੇ ਜਦੋਂ ਧੁੱਪ ਦੇ ਵਿੱਚ ਐਵੇਂ ਜਾ ਕੇ ਆਈਏ ਤਾਂ ਸਰੀਰ ਵੈਸੇ ਹੀ ਥੱਕ ਜਾਂਦਾ, ਬਹੁਤ ਔਖਾ ਹੋ ਜਾਂਦਾ। ਅਤੇ ਕੁਛ ਕੁ ਦਿਨਾਂ ਤੋਂ ਮੇਰੇ ਨਾਲ ਐਵੇਂ ਚੱਲ ਰਿਹਾ ਅਤੇ ਸਕਿੰਨ ਬਹੁਤ ਜ਼ਿਆਦਾ ਮੇਰੀ ਝੁਲਸ ਗਈ ਜਦੋਂ ਐਵੇਂ ਗਰਮੀਆਂ ਗੁਰਮੀਆਂ 'ਚ ਗਏ ਦੋ ਤਿੰਨ ਵਾਰ, ਤਾਂ ਗਰਮੀ ਹੈ ਵੀ ਬਹੁਤ ਜ਼ਿਆਦਾ, ਧੁੱਪ ਬਹੁਤ ਗੰਦਾ ਸੇਕ ਪੈ ਰਿਹਾ ਸੀ ਬਾਹਰ। ਅਤੇ ਇਸ ਤਰੀਕੇ ਨਾਲ ਮਤਲਬ ਹਾਲਤ ਰਹੀ ਕੁਛ ਇਹਨਾਂ ਹਫ਼ਤਿਆਂ ਦੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ। ਅਤੇ ਇਸ ਦੇ ਚੱਲਦੀ ਫਿਰ ਸਾਰੇ ਕੰਮ ਕਾਰ ਆਪਾਂ ਨੂੰ ਨਿਬੇੜਨੇ ਪੈਂਦੇ ਨੇ, ਕੱਪੜੇ ਵਗੈਰਾ ਧੋ ਕੇ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦੇ, ਆਪਣੇ ਚੁਪਹਿਰਾ ਸਾਹਿਬ ਦੇ ਪਾਠ ਚੱਲਦੇ ਨੇ, ਉੱਥੇ ਵੀ ਹਾਜ਼ਰੀ ਭਰਨੀ ਹੁੰਦੀ ਆ ਆਪਾਂ। ਅਤੇ ਇਸੇ ਤਰੀਕੇ ਨਾਲ ਆਪਣਾ ਕੰਮ ਕਾਰ ਥੋੜ੍ਹਾ ਜਿਹਾ ਚੱਲ ਰਿਹਾ। ਅਤੇ ਮੈਂ ਹੁਣ ਸੋਚ ਰਹੀ ਸੀ ਵੀ ਵੱਡੀ ਨੂੰਹ ਹੋਣ ਦੇ ਨੁਕਸਾਨ ਨੇ ਕਿ ਫਾਇਦੇ। ਮੈਨੂੰ ਤਾਂ ਮੈਂ ਕਿਹਾ ਜ਼ਿੰਮੇਵਾਰੀ ਹੋਈ ਮੇਰੀ ਤਾਂ ਵੱਧ ਗਈ ਹੈ ਵੱਡੀ ਨੂੰਹ ਹੋਣ ਦੇ ਨਾਤੇ। ਕੋਈ ਖਾਸ ਮੈਨੂੰ ਤਮਗੇ ਤਾਂ ਮਿਲੇ ਨਹੀਂ, ਵੈਸੇ ਜੇ ਕੁਛ ਮਿਲਦਾ ਤਾਂ ਉਹ ਐਵੇਂ ਹੀ ਹੈ ਵੀ ਉਹ ਵੱਡੀ ਐਵੇਂ, ਵੱਡੀ ਐਵੇਂ, ਵੱਡੀ ਉਵੇਂ, ਉਹ ਚੀਜ਼ਾਂ ਮੈਨੂੰ ਬਹੁਤ ਸੁਣਨ ਨੂੰ ਮਿਲਦੀਆਂ ਨੇ। ਪਰ ਕਿਤੇ ਨਾ ਕਿਤੇ ਮੈਂ ਸੈਟਿਸਫਾਈ ਹਾਂ, ਆਪਾਂ ਪਰਮਾਤਮਾ ਵੱਲੋਂ ਖੁਸ਼ ਹਾਂ ਅਤੇ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾ ਰਹੇ ਹਾਂ। ਅਸੀਂ ਅੱਡ ਹਾਂ, ਕਿਉਂਕਿ ਰੋਜ਼ ਰੋਜ਼ ਦੀ ਕਿਚ ਕਿਚ ਨਾਲੋਂ, ਕਲੇਸ਼ ਨਾਲੋਂ ਚੰਗਾ ਵੀ ਬੰਦਾ ਆਪਣਾ ਇੱਕ ਪਾਸੇ ਹੋ ਕੇ ਬੈਠ ਜੇ ਅਤੇ ਉਹ ਬਹੁਤ ਵਧੀਆ। ਬਾਕੀ ਜਦੋਂ ਕਿਸੇ ਨੂੰ ਮੇਰੀ ਲੋੜ ਪੈਂਦੀ ਹੈ ਜਾਂ ਘਰ ਦੇ ਵਿੱਚ ਕਿਸੇ ਨੂੰ ਵੀ ਕਿਸੇ ਦੀ ਲੋੜ ਪੈਂਦੀ ਹੈ, ਮੈਂ ਇਹ ਨਹੀਂ ਕਹਿੰਦੀ ਮੇਰੀ ਲੋੜ ਪੈਂਦੀ ਹੈ, ਯਾਨੀ ਕਿ ਮੰਮੀ ਡੈਡੀ ਨੂੰ ਜਾਂ ਕਿਸੇ ਨੂੰ ਵੀ ਲੋੜ ਪੈਂਦੀ ਹੈ, ਉਸ ਟਾਈਮ ਅਸੀਂ ਹਾਜ਼ਰ ਹੁੰਦੇ ਹਾਂ। ਜੇ ਉਹਨਾਂ ਨੂੰ ਕੋਈ ਦਵਾਈ ਬੂਟੀ ਜਾਂ ਕੁਛ ਵੀ ਮਤਲਬ ਲੋੜ ਹੈ ਕਿਤੇ ਲਿਆਉਣ ਲਿਜਾਣ ਦੀ, ਜੇ ਉਹਨਾਂ ਨੇ ਸਾਨੂੰ ਕਿਹਾ ਤਾਂ ਫਿਰ ਅਸੀਂ ਜਿਉਂ ਸਦਕੇ ਉਹਨਾਂ ਲਈ ਹਾਜ਼ਰ ਹਾਂ। ਠੀਕ ਹੈ ਜੀ।
ਬਾਕੀ ਚੀਜ਼ਾਂ ਇਹ ਹੁੰਦੀਆਂ ਨੇ, ਮਾਹੌਲ ਜਿਵੇਂ ਦਾ ਹੋਵੇ ਉਵੇਂ ਦਾ ਬੰਦਾ ਪਿੱਛੇ ਜਦੋਂ ਹੁੰਦਾ ਕੁਆਰਾ, ਹੈ ਨਾ, ਕੋਈ ਵੀ ਕੁੜੀ ਲਾ ਲਓ, ਮੁੰਡਾ ਲਾ ਲਓ, ਬਹੁਤ ਫਰਕ ਹੁੰਦਾ। ਉਹਦੀਆਂ ਮਨਮਰਜ਼ੀਆਂ ਆਪਣੇ ਮਾਂ ਪਿਓ ਦੇ ਘਰ ਬਹੁਤ ਚੱਲਦੀਆਂ ਨੇ ਅਤੇ ਧੀਆਂ ਦਾ ਖਾਸ ਕਰ ਇਹੀ ਹੁੰਦਾ ਵੀ ਮਾਂ ਪਿਓ ਦੇ ਘਰ ਐਸ਼ ਬਹੁਤ ਕੀਤੀ ਹੁੰਦੀ ਹੈ ਅਤੇ ਜਦੋਂ ਆਪਾਂ ਅਗਲੇ ਘਰ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਚੀਜ਼ਾਂ ਚੇਂਜ ਹੁੰਦੀਆਂ ਨੇ, ਬਹੁਤ ਜ਼ਿਆਦਾ ਚੀਜ਼ਾਂ ਬਦਲਦੀਆਂ ਨੇ। ਉਸ ਚੀਜ਼ ਨੂੰ ਐਡਜਸਟ ਕਰਨਾ ਹੀ ਜ਼ਿੰਦਗੀ ਹੈ ਅਤੇ ਇੱਕ ਔਰਤ ਦੀ ਕਹਾਣੀ ਹੈ। ਬਹੁਤ ਚੀਜ਼ਾਂ ਮੈਂ ਫੇਸ ਕਰਦੀ ਹੁੰਦੀ ਸੀ ਜਦੋਂ ਮੈਂ ਕੁਆਰੀ ਹੁੰਦੀ ਸੀ, ਕਈਆਂ ਨੂੰ ਦੇਖਦੀ ਹੁੰਦੀ ਸੀ ਵੀ ਮੈਂ ਕਹਿਣਾ ਕਰਨਾ, ਯਾਰ ਤੁਸੀਂ ਆਹ ਦੀਦੀ ਕਾਹਤੋਂ, ਆਹ ਚੀਜ਼ ਕਾਹਤੋਂ ਝੱਲ ਰਹੇ ਹੋ, ਕਿਉਂ ਨਹੀਂ ਤੁਸੀਂ ਇਹਨੂੰ ਛੱਡ ਦਿੰਦੇ, ਕਿਉਂ ਨਹੀਂ ਤੁਸੀਂ ਆਹ ਕਰ ਲੈਂਦੇ? ਪਰ ਹੁਣ ਜਦੋਂ ਮਤਲਬ ਆਪਣੇ 'ਤੇ ਉਹ ਜ਼ਿੰਦਗੀ ਬੀਤ ਰਹੀ ਹੈ ਨਾ ਵੀ ਉਸ ਤਰੀਕੇ ਦੀ, ਹੈ ਨਾ, ਕਈ ਵਾਰ ਅਤੇ ਫਿਰ ਸੋਚੀਦਾ ਵੀ ਨਹੀਂ ਯਾਰ, ਛੱਡਿਆ ਨਹੀਂ ਸੀ ਜਾਣਾ ਕਦੀ ਵੀ, ਉਹ ਚੀਜ਼ਾਂ ਆਪਾਂ ਨੂੰ ਫੇਸ ਕਰਨੀਆਂ ਹੀ ਪੈਣੀਆਂ ਸੀ। ਅਤੇ ਉਹ ਚੀਜ਼ 'ਚ ਆਪਾਂ ਇੰਨਾ ਜ਼ਿਆਦਾ ਬੰਧ ਜਾਂਦੇ ਹਾਂ, ਹੈ ਨਾ, ਉਸ ਚੀਜ਼ ਨਾਲ ਮੋਹ ਪਿਆਰ ਹੋ ਜਾਂਦਾ ਵੀ ਆਪਾਂ ਉਹ ਚੀਜ਼ਾਂ ਨਹੀਂ ਛੱਡ ਸਕਦੇ। ਅਤੇ ਹੁਣ ਤੁਸੀਂ ਸਾਰੇ ਜਣੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੈਂ ਸਹੀ ਕਿਹਾ ਜਾਂ ਗਲਤ, ਅਤੇ ਬਾਕੀ ਵੱਡੀ ਨੂੰਹ ਹੋਣ ਦਾ ਫਾਇਦਾ ਅਤੇ ਨੁਕਸਾਨ ਜ਼ਰੂਰ ਕਮੈਂਟਾਂ 'ਚ ਦੱਸਿਓ ਅਤੇ ਜੋ ਜੋ ਤੁਹਾਡੇ ਦਿਲ ਦਿਮਾਗ 'ਚ ਗੱਲਾਂ ਨੇ ਉਹ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ। ਅਤੇ ਲਓ ਜੀ, ਇਹ ਸੀ ਅੱਜ ਦਾ ਆਪਣਾ ਸ਼ਾਮ ਦਾ ਰੂਟੀਨ। ਸਬਜ਼ੀ ਪਾਣੀ ਬਣਾਇਆ ਸੀ, ਜਾਂਦੀ ਵਾਰ ਸੀਜ਼ਨ ਦੀ ਲਾਸਟ ਭਿੰਡੀ ਸੀ ਮੈਨੂੰ ਲੱਗਦਾ ਸ਼ਾਇਦ, ਕਿਉਂਕਿ ਹੁਣ ਵੈਸੇ ਤਾਂ ਦਿਲ ਨਹੀਂ ਕਰਦਾ ਭਿੰਡੀ ਖਾਣ ਦਾ, ਕਾਫੀ ਦਿਨਾਂ ਤੋਂ ਬਣਾਈ ਨਹੀਂ ਸੀ ਅਤੇ ਮੈਂ ਸੋਚਿਆ ਵੀ ਚੱਲ ਅੱਜ ਭਿੰਡੀ ਬਣਾ ਲਈਏ। ਅਤੇ ਕਾਫੀ ਸਬਜ਼ੀਆਂ ਮਹਿੰਗੀਆਂ ਹੋਈਆਂ ਪਈਆਂ ਨੇ ਅਤੇ ਬਹੁਤ ਹੀ ਵਧੀਆ ਬਣੀ ਸੀ। ਅਤੇ ਵੈਸੇ ਤਾਂ ਮੈਂ ਇਹਦੇ 'ਚ ਪਾਉਂਦੀ ਹੁੰਦੀ ਹਾਂ ਨਿੰਬੂ, ਕਿਉਂਕਿ ਚਿਪਚਿਪੀ ਨਹੀਂ ਬਣਦੀ ਬਿਲਕੁਲ ਵੀ, ਅਤੇ ਅੱਜ ਨਿੰਬੂ ਹੈ ਨਹੀਂ ਸੀ, ਫਿਰ ਮੈਂ ਪਾਇਆ ਆਮਚੂਰ ਦਾ ਪਾਊਡਰ ਅਤੇ ਬਹੁਤ ਹੀ ਟੇਸਟੀ ਅਤੇ ਖਿਲੀ ਖਿਲੀ ਭਿੰਡੀ ਬਣਦੀ ਹੈ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਿਰ ਜਿਹੜੇ ਨਿੱਕੇ ਮੋਟੇ ਕੰਮ ਸੀ ਉਹ ਕੀਤੇ, ਦਰਵੇਸ਼ਾਂ ਨੂੰ ਦੁੱਧ ਵਗੈਰਾ ਪਾਇਆ। ਤੁਸੀਂ ਦੇਖ ਹੀ ਲਿਆ ਵੀ ਕਿੰਨੇ ਆਪਣੇ ਦਰਵੇਸ਼ ਨੇ, ਉਹਨਾਂ ਸਾਰਿਆਂ ਨੂੰ ਦੁੱਧ ਰੋਟੀ ਪਾਈ ਦੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਭਾਂਡੇ ਟਿੰਡੇ ਸੀ ਉਹ ਮਾਂਜੇ ਧੋਤੇ ਅਤੇ ਫਿਰ ਸਰਦਾਰ ਜੀ ਲਈ ਬਣਾਈ ਰੋਟੀ, ਫਿਰ ਜਸਨੂਰ ਨੇ ਖਾਧੀ। ਪਹਿਲਾਂ ਇੱਕ ਮੈਂ ਮਿਰਚਾਂ ਵੀ ਰੱਖੀਆਂ ਸੀਗੀਆਂ ਫਰਾਈ ਕਰਕੇ, ਉਹਦੇ 'ਚ ਪਾਇਆ ਸੀ ਨਮਕ ਅਤੇ ਆਮਚੂਰ ਦਾ ਪਾਊਡਰ, ਉਹ ਵੀ ਬਹੁਤ ਟੇਸਟੀ ਬਣੀਆਂ ਸੀਗੀਆਂ। ਅਤੇ ਫਿਰ ਜਸਨੂਰ ਨੇ ਆਪਣੇ ਪਾਪਾ ਨੂੰ ਰੋਟੀ ਖਵਾਈ ਅਤੇ ਫਿਰ ਆਪ ਖਾਧੀ ਅਤੇ ਉਸ ਤੋਂ ਬਾਅਦ ਮੈਂ ਸਹਿਜ ਪਾਠ ਕਰਨ ਤੋਂ ਬਾਅਦ ਆਪਣਾ ਪ੍ਰਸ਼ਾਦਾ ਛਕਿਆ। ਅਤੇ ਲਓ ਜੀ, ਇਹ ਸੀ ਅੱਜ ਦਾ ਵਲੋਗ ਅਤੇ ਕਿਵੇਂ ਦਾ ਲੱਗਿਆ ਦੱਸਿਓ ਜ਼ਰੂਰ। ਜਸਨੂਰ ਨੇ ਖਾਧੀ ਸੀ ਭਰਥੇ ਨਾਲ, ਕਿਉਂਕਿ ਉਹ ਭਿੰਡੀਆਂ ਨਹੀਂ ਖਾਂਦਾ। ਮਿਲਦੇ ਹਾਂ ਅਗਲੇ ਵਲੋਗ।